ਧੰਨ ਧੰਨ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਗੱਲ ਕਰਨ ਤੋਂ ਪਹਿਲਾਂ ਝੰਡੀ ਪੀਰ ਦਰਬਾਰ ਦੀ ਗੱਲ ਕਰਨੀ ਵੀ ਅਤਿਅੰਤ ਜ਼ਰੂਰੀ ਹੈ, ਜਿਨ੍ਹਾਂ ਦਾ ਪੂਰਾ ਨਾਮ ਹਜ਼ਰਤ ਸ਼ੇਖ ਦਾਤਾ ਹਾਫਿਜ਼ ਗਨੀ ਸਦੀਕ ਹੈ। ਤੇ ਆਓ ਇਸ ਸਥਾਨ ਦੀ ਥੋੜ੍ਹੀ ਜਿਹੀ ਜਾਣਕਾਰੀ ਆਪ ਦੇ ਨਾਲ ਸਾਂਝੀ ਕਰੀਏ। ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ ਦਾ ਪਿੰਡ ਹੈ ਕੜਿਆਣਾ। ਇਸ ਪਿੰਡ ਤੋਂ ਥੋੜ੍ਹੀ ਦੂਰੀ ਦੇ ਉੱਤੇ ਸਤਲੁਜ ਕਿਨਾਰੇ ਦੇ ਉੱਤੇ ਬਹੁਤ ਹੀ ਮਨਮੋਹਕ ਰਮਣੀਕ ਅਸਥਾਨ ਹੈ, ਜਿਸ ਨੂੰ ਝੰਡੀ ਪੀਰ ਜੀ ਦਾ ਅਸਥਾਨ ਆਖਿਆ ਜਾਂਦਾ ਹੈ। ਅਬਦੁਲ ਗਨੀ ਸਦੀਕ ਜੀ ਬਗਦਾਦ ਤੋਂ ਰੂਹਾਨੀ ਗਿਆਨ ਦੀ ਪ੍ਰਾਪਤੀ ਦੇ ਲਈ, ਆਤਮਿਕ ਗਿਆਨ ਦੀ ਪ੍ਰਾਪਤੀ ਦੇ ਲਈ ਬਗਦਾਦ ਤੋਂ ਰਵਾਨਾ ਹੋਏ। ਆਪਣਾ ਪੈਂਡਾ ਤੈਅ ਕਰਦੇ ਕਰਦੇ ਉੱਤਰ ਪ੍ਰਦੇਸ਼, ਜੋ ਅੱਜ ਕੱਲ੍ਹ ਉੱਤਰਾਖੰਡ ਦੇ ਵਿੱਚ ਕਲੀਅਰ ਸ਼ਰੀਫ ਅਸਥਾਨ ਹੈ, ਆਪਣੇ ਕਾਮਲ ਮੁਰਸ਼ਿਦ ਦੇ ਪਾਸ ਪਹੁੰਚੇ ਤੇ ਕਾਮਲ ਮੁਰਸ਼ਿਦ ਕਲੀਅਰ ਸ਼ਰੀਫ ਜੀ ਦੀ ਇੰਨੀ ਸੇਵਾ ਕੀਤੀ, ਤਨੋਂ ਮਨੋਂ ਸੇਵਾ ਕਰਦੇ ਰਹੇ ਤੇ ਇਹਨਾਂ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਕਲੀਅਰ ਸ਼ਰੀਫ ਜੀ ਨੇ ਇਹਨਾਂ ਨੂੰ ਇੱਕ ਦਿਨ ਵਰਦਾਨ ਦਿੱਤਾ ਤੇ ਆਖਿਆ, ਤੂੰ ਅਬਦੁਲ ਗਨੀ ਸਦੀਕ ਤੋਂ ਅੱਜ ਝੰਡੀ ਪੀਰ ਬਣ ਗਿਆ ਹੈ। ਬਸ ਫੇਰ ਕੀ ਸੀ, ਤੇ ਉਹਨਾਂ ਨੇ ਆਪਣੀਆਂ ਰਹਿਮਤਾਂ ਦਾ ਖਜ਼ਾਨਾ ਝੰਡੀ ਪੀਰ ਜੀ ਦੀ ਝੋਲੀ ਵਿੱਚ ਪਾ ਦਿੱਤਾ ਤੇ ਇੱਥੋਂ ਕਲੀਅਰ ਸ਼ਰੀਫ ਤੋਂ ਚਲਦੇ ਚਲਦੇ ਸਤਲੁਜ ਦਰਿਆ ਦੇ ਕਿਨਾਰੇ ਪਿੰਡ ਕੜਿਆਣਾ ਦੇ ਬਾਹਰਲੇ ਪਾਸੇ ਮੌਜੂਦਾ ਅਸਥਾਨ ਦੇ ਉੱਤੇ ਉਹਨਾਂ ਨੇ ਆਪਣਾ ਆਸਣ ਲਾਇਆ ਤੇ ਆਪਣਾ ਅੰਤਮ ਸਮੇਂ ਤੱਕ ਦਾ ਸਫ਼ਰ ਜਿਹੜਾ ਇਸ ਸਥਾਨ ਦੇ ਉੱਤੇ ਬਤੀਤ ਕੀਤਾ। ਉਹਨਾਂ ਦੀ ਯਾਦ ਵਿੱਚ ਇਹ ਅਸਥਾਨ ਸੁਭਾਏਮਾਨ ਹੈ। ਇਸ ਸਥਾਨ ਦੇ ਉੱਤੇ ਹਜ਼ਾਰਾਂ ਨਹੀਂ ਬਲਕਿ ਲੱਖਾਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਹਨ ਤੇ ਮਨ ਦੀਆਂ ਮੁਰਾਦਾਂ ਹਾਸਲ ਕਰਦੀਆਂ ਹਨ।